ਜਗਦੀਪ ਕਟਰਾ ਮੁਰਦਾਬਾਦ। ਗੁੰਡਾਗਰਦੀ ਬੰਦ ਕਰੋ। ਗੁੰਡਾਗਰਦੀ ਬੰਦ ਕਰੋ। ਗੁੰਡਾਗਰਦੀ ਬੰਦ ਕਰੋ। ਗੁੰਡਾਗਰਦੀ।
ਜੀਤ ਬਰਾਸਪੁਰ
ਮੁਰਦਾਬਾਦ।
ਜੀ ਜਗਦੀਪ ਖਟਰਾ ਜਗਦੀਪ ਖਟਰਾ ਜਗਦੀਪ ਖਟਰਾ
ਮੁਰਦਾਬਾਦ। ਮੁਰਦਾਬਾਦ। ਮੁਰਦਾਬਾਦ।
ਚੱਲ ਬਸ ਥੋੜਾ।
ਮੁਰਦਾਬਾਦ। ਗੁੰਡਾਗਰਦੀ ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ। ਜਗਦੀਪ ਕਟਰਾ, ਜਗਦੀਪ ਕਟਰਾ ਮੁਰਦਾਬਾਦ। ਜਗਦੀਪ ਕਟਰਾ ਮੁਰਦਾਬਾਦ।
ਹਾਂਜੀ ਖਾਲਸਾ ਜੀ, ਤੁਸੀਂ ਇੱਕ ਨਾ ਦਰਖਾਸਤ ਲੈ ਕੇ ਆਏ ਸੀ ਥਾਣੇ ਦੇ ਵਿੱਚ, ਤੇ ਕੀ ਇਹ ਕਾਰਨ ਆ, ਕੀ ਤੁਹਾਨੂੰ ਭਰੋਸਾ ਦਿੱਤਾ ਸਰ ਨੇ?
ਭਰੋਸਾ ਸਰ ਜੀ ਕਹਿੰਦੇ ਇੱਕ ਤੇ ਜਿੰਦਾ ਲੱਗਿਆ ਹੋਇਆ, ਇੱਕ ਦੀ ਮਾਤਾ ਨੂੰ ਕਹੇ, ਤੇ ਪੁਲਿਸ ਪ੍ਰਸ਼ਾਸਨ ਦਾ ਤਾਂ ਇਹੀ ਹੈ ਜੀ। ਪਹਿਲਾਂ ਤੋਂ ਹੀ 4-5 ਦਿਨ ਹੋ ਗਏ ਸਾਨੂੰ ਸਨੀ ਦੇ ਦਰਖਾਸਤ ਦਿੱਤੇ ਨੂੰ ਜੀ, ਉਹਦੀ ਕੋਈ ਕਾਰਵਾਈ ਨਹੀਂ ਹੋਈ। ਅਸੀਂ ਐਸਐਸਓ ਸਾਹਿਬ ਨੂੰ ਮਿਲ ਕੇ ਕਹਿ ਕੇ ਜਾਵਾਂਗੇ ਵੀ ਜੇ ਸਨੀ ਤੇ ਪਰਚਾ ਦਰਜ ਨਾ ਕੀਤਾ ਤੇ ਅਸੀਂ ਉਹਨਾਂ ਚਿਰ ਇੱਥੇ ਹੀ ਬੈਠੇ ਹਾਂ। ਤੇ
ਅੱਛਾ, ਕਿਹਦੇ ਘਰੇ ਤਾਂ ਜਿੰਦਰਾ ਲੱਗਿਆ, ਕਿਹੜਾ ਘਰੇ ਇਹ ਨਾਲ ਹੈ?
ਅਸੀਂ ਭਦੌੜੀਏ ਦੇ ਘਰੇ ਜਿੰਦਰਾ ਤੇ ਮਿੰਟੂ ਜੱਟ ਕੇ ਘਰੇ ਕਹਿ ਕੇ ਮੁੜਿਆ ਏ।
ਅੱਛਾ, ਤੇ ਇਸ ਤੋਂ ਤੁਹਾਨੂੰ ਪ੍ਰਸ਼ਾਸਨ ਦੇ ਭਰੋਸਾ ਹੈਗਾ ਕੋਈ?
ਭਰੋਸਾ ਤਾਂ ਪੂਰਾ ਹੀ, ਇਸੇ ਕਰਕੇ ਆਏ ਆ, ਪਰ ਗੱਲਾਂ ਉਹ ਭਰੋਸੇ ਵਾਲੀਆਂ ਕਰਦੇ ਨਹੀਂ ਜੀ।
ਹਾਂ ਭਾਈ, ਕੀ ਨਾਮ ਆ ਤੁਹਾਡਾ ਜੀ?
ਸਿਮਰਜੀਤ ਜੀ।
ਅੱਛਾ, ਕੀ ਕਹੋਗੇ ਇਹਦੇ ਬਾਰੇ?
ਕਹਿਣਾ ਕੀ ਹੈ ਜੀ, ਬਸ ਹੁਣ ਜਿਹੜਾ ਇਹਨਾਂ ਨੇ ਭਰੋਸਾ ਦਿੱਤਾ ਏ ਉਹ ਦੇਖੋ ਵੀ ਹੁਣ ਪੂਰੇ ਉਤਰਦੇ ਆ। ਇਹਨਾਂ ਨੇ ਐਂ ਕਹਿਤਾ, ਕਹਿੰਦੇ ਵੀ ਜਿੰਦਾ ਲੱਗਿਆ ਇੱਕ ਦੇ, ਤੇ ਇੱਕ ਦੇ ਕਹਿੰਦੇ ਮਾਤਾ ਨੂੰ ਸੁਨੇਹਾ ਦੇ ਕੇ ਆ ਗਏ। ਤੇ ਅਸੀਂ ਓਨਾ ਚਿਰ ਇੱਥੇ ਹੀ ਬੈਠਣਾ ਹੋਊਗਾ, ਇੱਥੇ ਧਰਨਾ ਲਾਵਾਂਗੇ ਜਿੰਨਾ ਚਿਰ ਸਾਡੀ ਕਾਰਵਾਈ ਹੁੰਦੀ ਨਹੀਂ।
ਹਾਂਜੀ ਬਾਈ ਜੀ, ਕੀ ਕਹੋਗੇ?
ਇਹੀ ਕਹਾਂਗੇ ਜੀ ਇਸ ਤਾਂ ਵੀ ਛੇਤੀ ਤੋਂ ਛੇਤੀ ਉਹ ਬੰਦੇ ਫੜੇ ਜਾਣ, ਤਾਂ ਨਹੀਂ ਫਿਰ ਸਾਡਾ ਧਰਨਾ ਇੱਥੇ ਹੀ ਚੱਲੂ।
ਧੰਨਵਾਦ।
ਵੀਰੇ ਹੋਰ ਗੱਲ।
ਕਾਹਦੇ ਸੰਬੰਧ ਚ ਫੜੇ ਗਏ ਸੀ ਉਹ?
ਕੁਝ ਵੀ ਉਹ ਗਾਲਾਂ ਕੱਢਦਾ ਸੀਗੇ ਜੀ, ਉਹ ਅਸੀਂ ਰੋਕਦੇ ਸੀਗੇ ਤੇ ਅਸੀਂ ਤਾਂ ਕੁਝ ਬੋਲੇ ਨਹੀਂ। ਉਹਨੇ ਐਂ ਕਹਿੰਦਾ ਵੀ ਘਰੇ ਜਾ ਵੜਾ, ਤੇਰੀ ਦਾਰੂ ਪੀਤੀ ਹੋਈ ਆ, ਬਸ ਇੰਨੀ ਗੱਲ ਪਿੱਛੇ ਜੀ।
ਹਾਂ, ਨਹੀਂ ਉਹ ਕਾਰਵਾਈ ਕਿਹਨੇ ਕਰਾਈ ਸੀ, ਕੀ ਗੱਲਬਾਤ ਹੋਈ ਸੀ ਪੂਰੀ?
ਕਾਰਵਾਈ ਉਹਨੇ ਸਣੀ ਨੇ ਕਰਾਈ ਸੀਗੀ।
ਅੱਛਾ ਜੀ।
ਹਾਂਜੀ।
ਸਣੀ ਕੌਣ?
ਅੱਛਾ ਫਿਰ
ਸਣੀ ਆਪਣੇ ਪਿੰਡ ਚੋਂ ਮੁੰਡਾ, ਗਟਰਨਾ ਜ਼ਿਮੀਂਦਾਰਾਂ ਦਾ ਮੁੰਡਾ
ਅੱਛਾ ਜੀ।
ਤੇ ਗਟਰੇ ਦਾ ਬੰਦਾ ਜੀ।
ਅੱਛਾ, ਤੁਸੀਂ ਕੀ ਕਿਹਾ ਸੀ ਉਹਨਾਂ ਨੂੰ?
ਅਸੀਂ ਹੁਣ ਆਏ ਸੀਗੇ ਜੀ, ਸਰ ਆਏ ਸੀਗੇ ਵੀ ਅਸੀਂ ਕਿਹਾ ਵੀ ਸਾਡਾ ਤਾਂ ਬੰਦਾ ਤੁਸੀਂ ਜ਼ਮਾਨਤ ਤੇ ਦਿੱਤਾ ਸਾਨੂੰ ਤੇ ਉਹਦੇ ਤੇ ਕੋਈ ਕਾਰਵਾਈ ਨਹੀਂ ਪਾਈ ਅੱਜ ਤੱਕ।
ਪ੍ਰਸ਼ਾਸਨ ਢਿੱਲ ਵਰਤ ਰਿਹਾ ਜੀ।
ਢਿੱਲ ਵਰਤ ਰਿਹਾ ਜੀ।
ਉਹਦਾ ਕੀ ਦੋਸ਼ ਹੈ ਜੀ?
ਕਿਹਦਾ ਜੀ?
ਜਿਹੜਾ ਤੁਸੀਂ ਨਾਂ ਲੈ ਰਹੇ?
ਸਣੀ ਦਾ ਜੀ। ਉਹਨੇ ਸਰੇਆਮ ਗਾਲਾਂ ਕੱਢੀਆਂ ਜੀ, ਆਪਣੀ ਕੌਮ ਨੂੰ ਪਰਖਿਆ ਜੀ, ਮਾਈ ਵੀ ਸਿੱਖਾਂ ਦੀ ਜਾਣੀ ਕਿ ਚੂੜੇ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਇਦਾਂ ਦੀਆਂ ਗੱਲਾਂ ਕੀਤੀਆਂ ਜੀ ਉਹਨੇ।
ਗਲਤ ਸ਼ਬਦਾਂ ਨਾਲ।
ਹਾਂਜੀ ਬਾਈ ਜੀ, ਕੀ ਕਹੋਗੇ ਜੀ?
ਹਾਂਜੀ, ਬਸ ਪ੍ਰਸ਼ਾਸਨ ਸਾਡੇ ਅੱਗੇ ਸਾਡੀ ਇਹੀ ਬੇਨਤੀ ਹੈ, ਸਾਡੀ ਮੰਗ ਪੂਰੀ ਕੀਤੀ ਜਾਵੇ। ਜਿਹੜਾ ਸਾਡੇ ਨਾਲ ਰਾਤ ਧੱਕਾ ਹੋਇਆ, ਉਹਦੇ ਬਾਰੇ ਬੰਦੇ ਸਾਡੇ ਉਹ ਗ੍ਰਿਫਤਾਰ ਕਰੇ ਜਾਣ।
ਉਹਨਾਂ ਗ੍ਰਿਫਤਾਰ
ਬਸ ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਇਹੀ ਬੇਨਤੀ।
ਪ੍ਰਸ਼ਾਸਨ ਨਾਲ ਗੱਲਬਾਤ ਕਰ।
ਖੜ ਜਾ ਇੱਕ ਮਿੰਟ, ਗਲਤ ਬਾਈ ਨਾ ਕੈਮਰਾ ਤਾਂ ਲਾ।
ਕੈਮਰਾ ਮੇਰਾ ਚੱਲੀ ਜਾਂਦਾ ਜੀ। ਚਮਕੌਰ ਸਿੰਘ ਜੀ, ਤੁਸੀਂ ਭੰਨ ਤੋੜ ਦੇ ਮਸਲੇ 'ਚ ਐਸਐਸਓ ਸਾਹਿਬ ਨੂੰ ਮਿਲ ਕੇ ਆਏ ਆ ਤੇ ਕੀ ਕਿਹਾ ਐਸਐਸਓ ਸਾਹਿਬ ਨੇ?
ਐਸਐਚਓ ਸਾਹਿਬ ਨੇ ਸਾਨੂੰ ਜੀ ਧਰਮਸ਼ਾਲਾ ਸੰਬੰਧੀ ਰਾਹ ਦਿੱਤਾ, ਰਾਏ ਦਿੱਤੀ ਆ। ਜਿਹੜੇ ਕੰਮ ਅਸੀਂ ਆਏ ਸੀ ਉਹ ਤਾਂ ਸਾਡੀ ਸੁਣੀ ਨਹੀਂ ਚੰਗੀ ਤਰ੍ਹਾਂ। ਤੇ ਅਸੀਂ ਇੱਕ ਕਹਿੰਦੇ ਉਹ ਇੱਕ ਦਾ ਦਰਵਾਜ਼ਾ ਬੰਦ ਆ, ਇੱਕ ਦੀ ਮਾਂ ਘਰੇ ਆ ਤੇ ਇੱਕ ਦਾ ਕੋਈ ਪੁੱਛ ਦੱਸ ਹੀ ਨਹੀਂ ਕੀਤੀ। ਤੇ ਦੂਸਰੀ ਗੱਲ ਇਹ ਵੀ ਐਸਐਚਓ ਸਾਹਿਬ ਸਾਨੂੰ ਕਹਿੰਦੇ ਵੀ ਧਰਮਸ਼ਾਲਾ ਹੋਰ ਜਗ੍ਹਾ ਬਣਾ ਦਿੰਦੇ ਆ ਤੁਹਾਨੂੰ 1.5 ਕਰੋੜ ਰੁਪਈਆ ਦੇ ਕੇ। ਜਿਹੜਾ 1.5 ਕਰੋੜ ਰੁਪਈਆ ਸਾਨੂੰ ਦਿੰਦੇ ਆ ਤੇ ਉਹ ਆਪਦੇ ਹੋਰ ਕਿਤੇ ਉੱਥੇ ਦਫ਼ਤਰ ਚਲਾ ਲੈਣ, ਅਸੀਂ ਆਪਣੀ ਧਰਮਸ਼ਾਲਾ ਆਪਣੇ ਆਪ ਬਣਾ ਲਵਾਂਗੇ। ਤੇ ਐਸਐਚਓ ਸਾਹਿਬ ਸਾਡਾ ਉਹ ਕੰਮ ਕਰ ਰਹੇ ਆ ਜਿਹੜਾ ਐਸਡੀਐਮ ਸਾਹਿਬ ਵਾਲਾ, ਤੇ ਕੋਈ ਇਹਨਾਂ ਨੇ ਕੋਈ ਪੱਕਾ ਸਾਨੂੰ ਕੋਈ ਦਿੱਤਾ ਨਹੀਂ, ਜਿਹੜਾ ਕੀ ਕਹਿੰਦੇ ਹੁੰਦੇ ਆ।
ਅੱਛਾ, ਜਿਹੜੀ ਭੰਨ ਤੋੜ ਹੋਈ ਸੀ ਉਹਦੀ ਕਾਰਵਾਈ ਨੂੰ ਕੀ ਹੋਰ ਗੱਲਬਾਤ?
ਉਹਦੀ ਕਾਰਵਾਈ ਕਹਿੰਦੇ ਜੀ ਦੇਖਦੇ ਆ, ਉਹਨਾਂ ਦੇ ਘਰੇ ਜਾ ਕੇ ਆਏ ਆ ਬੰਦੇ, ਬਸ ਇਹ ਤੋਂ ਵੱਧ ਕੁਛ ਨਹੀਂ। ਤੇ ਸਾਡੀ 4 ਦਿਨ ਇੱਕ ਦਿਨ ਪਹਿਲਾਂ ਵੀ ਦਿੱਤੀ ਇੱਕ ਬੰਦੇ ਦਰਖਾਸਤ, ਕੋਈ ਕਾਰਵਾਈ ਨਹੀਂ ਹੋ ਰਹੀ। ਤੇ ਕੱਲ ਨੂੰ ਅਸੀਂ ਪੱਕਾ ਮੋਰਚਾ ਲਾਵਾਂਗੇ ਜੇ ਉਹ ਸਨੀ ਦੇ ਪਰਚਾ ਨਾ ਹੋਇਆ।
ਮੋਰਚਾ ਤਾਂ ਤੁਹਾਡਾ ਉੱਥੇ ਚੱਲ ਰਿਹਾ, ਉੱਥੇ ਹੀ ਚੱਲੂਗਾ?
ਨਹੀਂ ਜੀ, ਨਹੀਂ, ਇੱਥੇ ਥਾਣੇ ਦੇ ਅੱਗੇ। ਹਾਂ ਜੀ।
ਕਿਵੇਂ ਜੀ?
ਥਾਣੇ ਦਾ ਘਰਾਓ ਕਰਾਂਗੇ ਜੀ।
ਥਾਣੇ ਦਾ ਘਰਾਓ ਕਰੋਗੇ?
ਹਾਂਜੀ, ਦੋਸ਼ੀ ਨਾ ਫੜੇ ਗਏ ਤਾਂ।
ਹਾਂਜੀ।
ਜੇ ਦੋਸ਼ੀ ਨਾ ਫੜੇ ਗਏ ਤਾਂ ਫਿਰ ਥਾਣੇ ਦਾ ਕਰਾਂਗੇ ਜੀ ਘਿਰਾਓ।
ਥਾਣੇ ਦਾ ਘਰਾਓ।
ਫਿਰ ਤਾਂ ਆਪਣੇ ਮੰਨ ਲਓ 13 ਵਾਰਡ ਆਈ, ਹਰ ਇੱਕ ਜਗ੍ਹਾ ਫਿਰ ਧੱਕਾ ਕਰਨਗੇ। ਐ ਤਾਂ ਇਹ ਗੁੰਡੇ ਪੈਦਾ ਹੋ ਗਏ। ਜੇ ਉਹਨਾਂ ਨੂੰ ਆਪਾਂ ਮੌਕਾ ਦਿੱਤਾ ਜੀ, ਪ੍ਰਧਾਨ ਬਣਾਇਆ, ਤਾਂ ਅਸੀਂ ਇਸ ਲਈ ਬਣਾਇਆ ਸੀ ਕਿ ਸਾਡੇ ਪਿੰਡ ਦਾ, ਸਾਡੀ ਕੋਈ ਗਰੀਬ ਕਾਠ ਦਾ ਚੰਗਾ ਕੀਤਾ ਜਾਵੇ। ਇਹ ਥੋੜੀ ਆਈ ਸਾਡੋ ਗਰੀਬਾਂ ਦੇ ਨਾਲ ਹੀ ਬਣ ਕੇ ਤੇ ਸਾਡੇ ਨਾਲ ਹੀ ਧੱਕਾ ਕੀਤਾ ਜਾਵੇ। ਅਸੀਂ ਇਹ ਨਹੀਂ ਸਮਾਂਗੇ ਜੀ।
ਹਾਂਜੀ ਬੱਬੂ ਜੀ, ਤੁਸੀਂ ਕੀ ਕਹੋਗੇ ਜੀ?
ਮੈਂ ਤਾਂ ਇਹ ਕਹੂੰਗਾ ਵੀ ਜੀ ਸਾਨੂੰ ਹੁਣ ਇਹ ਆਂਦੇ ਵੀ ਅੱਡ ਅਸੀਂ ਜਗ੍ਹਾ ਲੈ ਕੇ ਸੋਨੂੰ ਅਸੀਂ ਉਹ ਬਣਾ ਦਿੰਨੇ ਹੈਗੇ ਧਰਮਸ਼ਾਲਾ। ਸੋਨੂੰ ਲੱਗਦਾ ਵੀ 1.5 ਕਰੋੜ ਗਰੀਬਾਂ ਨੂੰ ਕੋਈ ਦੇ ਦੂ? ਕੋਈ 1.5 ਰੁਪਈਆ ਤਾਂ ਦਿੰਦਾ ਨਹੀਂ, 1.5 ਕਰੋੜ ਕਿੱਥੋਂ ਦੇ ਦੂਗਾ?
ਨਹੀਂ ਜੀ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਵੀਰੇ ਅਸੀਂ ਆਪਦੀ ਧਰਮਸ਼ਾਲਾ ਆਪੇ ਹੀ ਬਣਾ ਲਾਂਗੇ, ਸਾਡੀ ਜਗ੍ਹਾ ਹੀ ਸਾਨੂੰ ਮਿਲ ਜੇ। ਇਹ ਤਾਂ ਸਾਡੀ ਵੀ ਖੋਈ ਜਾਂਦੇ, ਸਾਨੂੰ ਇਹ ਕਿੱਥੋਂ ਬਣਾ ਦੇਣਗੇ? 1.5 ਕਰੋੜ ਬਹੁਤ ਵੱਡੀ ਗੱਲ ਹੈ ਵੀਰੇ।
ਹਾਂਜੀ, ਸਾਡੇ ਦਰਮਿਆਨ ਸਿਮਰਜੀਤ ਕੌਰ ਮਹਿਲਾ ਆਗੂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਹਾਂਜੀ ਭਾਈ, ਕੀ ਕਹੋਗੇ?
ਅਸੀਂ ਤਾਂ ਧਰਮਸ਼ਾਲਾ ਬਾਰੇ ਤਾਂ ਇਹੀ ਕਵਾਂਗੇ ਜੀ, ਅਸੀਂ ਉੱਥੇ ਹੀ ਧਰਮਸ਼ਾਲਾ ਲੈਣੀ ਆ ਕਿ ਇਹ ਸਾਨੂੰ ਦਬਾਅ ਪਾ ਰਹੇ ਆ ਕਿ ਤੁਹਾਨੂੰ ਅਸੀਂ ਹੋਰ ਥਾਂ ਧਰਮਸ਼ਾਲਾ ਬਣਾ ਕੇ ਦਿੰਦੇ ਆ। ਸਾਡੀ ਇਹੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਅਸੀਂ ਹੋਰ ਥਾਂ ਨਹੀਂ ਬਣਾਉਣੀ, ਅਸੀਂ ਉੱਥੇ ਹੀ ਬਣਾਉਣੀ ਆ। ਤੇ ਜਿਹੜੇ ਅੱਜ ਮਸਲੇ ਚ ਆਏ ਸੀ ਭੰਨ ਤੋੜ ਦੇ, ਉਹਦਾ ਇਹਨਾਂ ਨੇ ਕੇਰਾਂ ਸਾਨੂੰ ਭਰੋਸਾ ਦਵਾਇਆ ਕਿ ਅਸੀਂ ਉਹਨਾਂ ਨੂੰ ਫੜ ਕੇ ਅੰਦਰ ਕਰਾਂਗੇ, ਤੇ ਵੇਖੋ ਗਾਂਹ ਕੀ ਕਰਦੇ।
ਨਹੀਂ ਜੀ, ਤੁਹਾਨੂੰ ਜਿਵੇਂ ਤੁਸੀਂ ਅੱਜ ਜਿਹੜਾ ਮਸਲਾ ਲੈ ਕੇ ਆਏ ਭੰਨ ਤੋੜ ਦੇ ਮਸਲੇ ਵਿੱਚ, ਪੁਲਿਸ ਪ੍ਰਸ਼ਾਸਨ ਨੇ ਕੀ ਤੁਹਾਨੂੰ ਦਵਾਇਆ ਵਿਸ਼ਵਾਸ?
ਹਾਂਜੀ, ਕੇਰਾਂ ਤਾਂ ਤਸੱਲੀ ਦਵਾਈ ਆ ਕਿ ਅਸੀਂ ਉਹਨਾਂ ਨੂੰ ਫੜ ਕੇ ਲਿਆਵਾਂਗੇ। ਸਾਨੂੰ ਕਹਿਤਾ ਇੱਕ ਦੇ ਜਿੰਦਾ ਲੱਗਿਆ ਤੇ ਇੱਕ ਹੈ ਨਹੀਂ।
ਜਿਵੇਂ ਤੁਸੀਂ ਗੱਲ ਕਰਦੇ ਸੀਗੇ ਵੀ ਸਾਡੀ ਪ੍ਰਸ਼ਾਸਨ ਨਾਲ SDO ਸਾਹਿਬ ਨਾਲ ਗੱਲ ਹੋਈ ਤੁਹਾਡੀ, ਐਸਸੀ ਕਮਿਸ਼ਨ?
ਹਾਂਜੀ, ਉਹਨਾਂ ਨੇ ਭਰੋਸਾ ਦਵਾਇਆ ਕਿ ਅਸੀਂ ਫੜ ਕੇ ਅੰਦਰ ਕਰਾਂਗੇ ਬੰਦੇ।
ਨਹੀਂ ਜੀ ਨਹੀਂ, ਤੁਹਾਡੀ SDM ਨਾਲ ਮੀਟਿੰਗ ਹੋਈ ਧਰਮਸ਼ਾਲਾ ਦੇ ਮਸਲੇ ਨੂੰ ਲੈ ਕੇ ਐਸਸੀ
ਉਹ ਵੀ ਜੀ ਜੋ SDM ਨੇ ਇਹਨਾਂ ਨੇ ਕਿਹਾ ਉਹ ਹੀ, ਉਹ ਕਹਿੰਦੇ ਵੀ ਅਸੀਂ ਤੁਹਾਨੂੰ ਧਰਮਸ਼ਾਲਾ ਦੀ ਜਗ੍ਹਾ ਹੋਰ ਦੇ ਦਿੰਨੇ, ਉਹ ਅਸੀਂ ਨਹੀਂ ਲੈਣੀ।
ਅਗਲੀ ਰੂਪਰੇਖਾ ਕੀ ਹੋਊਗੀ?
ਅਬਰੀ ਰੂਪ ਰਹੇਗਾ ਤੇ ਇਹੀ ਵੀ ਅਸੀਂ ਉੱਥੇ ਮੋਰਚਾ ਹੀ ਲਾਈ ਰੱਖਾਂਗੇ।
ਧੰਨਵਾਦ।
ਬਾਕੀ ਜਿੱਥੇ ਜਗ੍ਹਾ ਦੇ ਰਹੇ ਆ ਜੀ, ਇਹ ਉੱਥੇ ਡੰਪ ਬਣਾ ਰਹੇ ਆ ਜੀ, ਉੱਥੇ ਡੰਪ ਬਣਿਆ ਵਾ, ਫੇਰ ਤਾਂ ਇਹਨਾਂ ਦੀ ਜਿੱਤ ਵੀ ਹੋ ਗਈ ਤੇ ਸਾਨੂੰ ਗਲਤ ਜਗ੍ਹਾ ਵੀ ਪਹੁੰਚਾਤਾ ਜੀ।
ਗੰਦਗੀ ਵੜਦੇ ਆ ਜੀ। ਹਾਂ, ਗਲਤ ਪਹੁੰਚਾਤਾ।
ਕਿੱਥੇ ਕਿੱਥੇ ਦੀ ਜਗ੍ਹਾ ਦੇਣ ਗੱਲ?
ਜਿੱਥੇ ਜਗ੍ਹਾ ਹਸਪਤਾਲ ਜੀ, ਇੱਥੇ ਪਹਿਲਾਂ ਨਗਰ।
ਪਸ਼ੂਆਂ ਵਾਲੇ ਹਸਪਤਾਲ ਤੇ ਆ,
ਯਾਰ ਬਾਈ ਸਿਰਫ ਗੋਲੀ ਪਾ ਰਹੇ ਆ, ਕੁਛ ਨਹੀਂ ਲੈਣਾ ਉਹਨਾਂ ਨੇ
ਹਾਂਜੀ, ਮੂਹਰੇ
ਕੁਛ ਨਹੀਂ ਵੀਰੇ ਲੈਣਾ ਇਹਨਾਂ ਨੇ, ਕੇਰਾਂ ਉੱਥੋਂ ਉਠਾਉਣਾ,
ਬਾਈ। ਹਾਂ, ਕੇਰਾਂ
ਡੰਪ ਬਣਿਆ ਵਾ ਜੀ, ਉੱਥੇ ਗੰਦਗੀ ਆ ਗਈ, ਫਿਰ ਤਾਂ ਉਹਨੂੰ ਦੁਬਾਰਾ ਗੰਦਗੀ 'ਚ ਹੀ
ਹੋਰ ਕੱਖ ਨਹੀਂ ਉੱਥੇ।
ਸਭ ਤੋਂ ਇੱਕ ਤਾਂ ਹੋਰ ਗੱਲ ਆ ਸਰ, ਨਿਹਾਲ ਸਿੰਘ ਵਾਲੇ ਦੇ ਵਿੱਚ ਸਾਡੇ ਕੋਲ ਕੋਈ ਧਰਮਸ਼ਾਲਾ ਨਹੀਂ ਗੀ, ਇੱਕੋ ਇੱਕ ਧਰਮਸ਼ਾਲਾ ਇਹ ਜਿਹੜੀ ਇਹਨਾਂ ਨੇ ਢਾਹ ਦਿੱਤੀ।
ਬੁਲਾ ਰਹੇ।
ਬਾਈ ਅਸੀਂ ਜੇ ਕੁਛ ਵੀ ਹੋ ਜਾਏ ਮਰ ਜਾਂਗੇ, ਅਸੀਂ ਛੱਡਦੇ ਨਹੀਂ ਗੇ।
ਧਰਮਸ਼ਾਲਾ ਨਹੀਂ ਛੱਡਦੇ ਜੀ।
ਹਾਂ ਹਾਂ, SHO ਸਾਹਿਬ ਸਾਨੂੰ ਕਹਿੰਦੇ ਸੀ ਤੁਹਾਨੂੰ ਫੜ ਕੇ ਅੰਦਰ ਦੇ ਦਿਆਂਗੇ, ਅੰਦਰ ਇਹਨਾਂ ਦੇ ਸਾਡੇ ਗੋਲੀ ਮਾਰਿਓ ਜੀ ਤੇ ਕੋਈ ਚੱਕਰ ਨਹੀਂ, ਅਸੀਂ
ਅਸੀਂ ਕਿਰਤੀ ਮਜ਼ਦੂਰ ਆ ਅਸੀਂ।
ਸਾਨੂੰ ਤਾਂ ਧਮਕੀਆਂ ਦੇ ਰਹੇ ਅੰਦਰ ਦੀਆਂ।
ਧਰਮਸ਼ਾਲਾ ਨਹੀਂ ਛੱਡਣੀ।
ਅੱਛਾ, ਸਾਡਾ ਰਾਤ ਦੀ ਤੋੜ ਫੋੜ ਕੀਤੀ ਆ, ਅਸਲਾ ਲੈ ਕੇ ਸਾਨੂੰ ਇਹਨਾਂ ਡਰਾਇਆ ਧਮਕਾਇਆ। 25 ਤੋਂ 30 40 ਗੁੰਡੇ ਆਏ, ਉਹਨਾਂ ਨੂੰ ਕਿਉਂ ਨਹੀਂ ਫੜ ਕੇ ਲਿਆਂਦਾ ਸਵੇਰ ਦਾ ਇਹਨਾਂ ਨੇ?
ਕੀ
ਰਾਤ ਦੀ ਤੋੜ ਕੀਤੀ ਆ, ਆਹ ਨੁਕਸਾਨ ਕੀਤਾ, ਉਹਨਾਂ ਨੂੰ ਤਾਂ ਫੜ ਕੇ ਨਹੀਂ ਲਿਆਂਦਾ।
ਗਾਂਹ ਮੋੜ ਕੇ ਸਾਨੂੰ ਕਹਿੰਦਾ ਜੀ ਅੰਦਰ ਕਰਾਂਗੇ।
ਸਾਨੂੰ ਇੱਥੇ ਆਇਆਂ ਨੂੰ, ਜਿਹੜੇ ਅਸੀਂ ਆਏ ਆਂ ਆਪਦੀ ਬੇਨਤੀ ਅਰਜ਼ ਲੈ ਕੇ, ਸਾਨੂੰ ਤਾਂ ਇਹ ਕਹਿ ਰਹੇ ਆ ਵੀ ਅਸੀਂ ਤੁਹਾਨੂੰ ਅੰਦਰ ਕਰ ਦਿਆਂਗੇ, ਤੁਹਾਡੇ ਤੇ ਪਰਚੇ ਵੀ ਧੱਕੇ ਨਾਲ ਬਣਾ ਲਾਂਗੇ ਅਸੀਂ ਦਫ਼ਤਰ, ਤੇ ਫਿਰ ਬਣਾ ਲੈਣ ਧੱਕੇ ਨਾਲ।
ਬੋਲੋ ਫਿਰ ਲੋਕਤੰਤਰ ਕਾਹਦਾ ਰਹਿ ਗਿਆ ਜੀ? ਫਿਰ ਲੋਕਤੰਤਰ ਕੋਈ ਨਹੀਂ, ਇਹ ਜ਼ਬਰਦਸਤੀ ਕਰਨਾ ਤਾਂ ਕੋਈ
ਇੱਕ ਬੇਨਤੀ ਹੋਰ ਆ, ਅਸੀਂ ਧਰਮਸ਼ਾਲਾ ਕੋਈ ਵੀ ਨਹੀਂ ਲੈਣੀ। ਜੇ ਉੱਥੇ ਮੰਨ ਲਓ ਵੀ ਉਹ ਬਣਾ ਲਿਆ ਉਹਨਾਂ ਨੇ, ਸਾਡਾ ਵਾਅਦਾ ਇੱਕ, ਕਿਉਂ ਵੀ ਹਾਂ ਅਸੀਂ ਕੋਈ ਧਰਮਸ਼ਾਲਾ ਨਹੀਂ ਲੈਣੀ, ਬਸ ਸਾਨੂੰ ਫੜ ਕੇ
ਹਾਂ ਜੀ ਹਾਂ, ਅਸੀਂ ਹੋਰ ਲੈਣੀ ਵੀ ਨਹੀਂ ਜੀ।
ਬਾਈ ਜੇ ਸਾਨੂੰ ਨਹੀਂ ਮਿਲਦੀ ਧਰਮਸ਼ਾਲਾ, ਗੱਲ ਆਈ ਆ,
ਅਸੀਂ ਧਰਮਸ਼ਾਲਾ ਲੈਣੀ ਨਹੀਂ ਹੋਰ,
ਹਾਂ।
ਜੇ ਸਾਨੂੰ ਨਹੀਂ ਮਿਲਦੀ ਧਰਮਸ਼ਾਲਾ, ਠੀਕ ਹੈ, ਅਸੀਂ ਐਂ ਕਹਿ ਦਾਂਗੇ ਵੀ ਅਸੀਂ ਦਾਨ ਕਰਤੀ ਇਹਨੂੰ, ਵੀ ਸਾਰੀ ਉਮਰ ਸਾਡੀ ਲੱਤ ਥੱਲੇ ਤਾਂ ਰਹੂਗਾ, ਵੀ ਸਾਥੋਂ ਖੋਹੀ ਆ, ਦਿੱਤੀ ਤਾਂ ਨਹੀਂ ਅਸੀਂ।
ਦਾਨ ਕਰਤੀ ਜੀ ਅਸੀਂ।
ਅਸੀਂ ਇਹ ਕਹਿਣ ਜੋਗੇ ਆ ਵੀ ਸਾਥੋਂ ਬਾਈ ਇਹ ਬੰਦੇ ਨੇ, ਸਾਡੇ ਜਵਾਕ ਵੀ ਆਉਣ ਵਾਲੀਆਂ ਪੀੜ੍ਹੀਆਂ 'ਚ ਮਿਹਣੇ ਦੇਣਗੇ ਵੀ ਆਹ ਬੰਦੇ ਨੇ ਸਾਡੇ ਨਾਲ ਐਂ ਕਰੀ।
ਹਾਂ, ਕੋਈ ਹੈ ਸਰ।